ਸਾਫ਼ ਲੱਭਣ ਡਿਆ ਕਿ ਇੱਥੋਂ ਅੱਗ ਲੱਗੀ, ਅਸੀਂ ਤੇ ਬਿਜਲੀ ਬੋਰਡ ਤੇ ਕਾਰਵਾਈ ਕਰਵਾਵਾਂਗੇ।
ਇੱਕ ਬਾਰਡਰ ਲੈਣ ਆ ਚੌਵੀ ਘੰਟੇ, ਜੇ ਪੰਜ ਸੱਤ ਦਿਨ ਦਿਨੇ ਨਾ ਬੱਤੀ ਆਏ ਤੇ ਫਿਰ ਕਿਹੜੀ ਗੱਲ ਆ? ਬਾਰਡਰ ਲੈਣ ਵੀ ਉਹਦੇ ਬੀਐਸਐਫ ਦੀਆਂ ਚੌਂਕੀਆਂ ਸਾਰੇ ਇੱਥੇ ਜਨਰੇਟਰ ਸਾਰੇ ਪ੍ਰਬੰਧ ਹੈਗੇ ਉਹਨਾਂ ਕੋਲ।
ਕਿਹੜੀ ਆਖਰਾ ਚਲੀ ਆ?
ਬਥੇਰੇ ਨੇ ਕੱਟ ਲਾ ਲਾ ਬੇੜਾ ਕੇ ਜ਼ਿਮੀਂਦਾਰ ਦਾ ਕਰਦਾ ਰਹਿੰਦਾ ਕੰਦਾ ਰਿਹਾ ਹੋਸ਼ ਕਰ ਛੜਿਆ ਇਹਨਾਂ।
ਤੇ ਜੇ ਦਸ ਦਿਨ ਨਾ ਲਾਈਟ ਦੇਣਗੇ ਫਿਰ ਕਿਹੜੀ ਆਹਰ ਆ ਜਾਣੀ ਹੈ?
ਅਗੇ ਜ਼ਿਮੀਂਦਾਰ ਨੇ ਭਲੇ ਇਹਨਾਂ ਕਿ ਪਾਇਆ ਅਗੇ ਸੇਲਾਂ ਵਾਲਿਆਂ
ਇੱਥੋਂ ਜੇ ਮਸ਼ੀਨ ਵੱਢ ਕੇ ਰਾਹ ਚੜੀ ਜੇ, ਉਹ ਵੀ ਵਿੱਚੇ ਸੜ ਜਾਣੀ। ਪੰਜਾਂ ਮਿੰਟਾਂ ਦਾ ਫਰਕ ਪਿਆ, ਪੰਜਾਂ ਮਿੰਟਾਂ ਦਾ ਕਿਤੇ ਦੱਸ ਦੇ ਫਰਕ, ਦੋ ਮਿੰਟਾਂ ਦਾ ਨਹੀਂ ਪਿਆ।
ਦੋ ਚਾਰ ਮਿੰਟ ਦਾ ਹੀ ਫਰਕ ਪਿਆ।
ਉਹ ਸਣੇ ਟਰੈਕਟਰ ਸੜਨੇ, ਲ- ਲੱਦੀਆਂ ਟਰਾਲੀਆਂ ਕਿੱਥੋਂ ਨਿਕਲ ਜਾਣੀਆਂ?
ਸੜਕ ਤੇ ਜਿਹੜੀ ਇਹ ਅੱਗ ਲੱਗ
ਲੱਦੀਆਂ ਟਰਾਲੀਆਂ ਨਿਕਲਦੀਆਂ, ਉੱਥੇ ਭਾਬੜਾ ਦਬੜੀ ਪੈ ਜਾਣੀ ਉਹ ਟਰੈਕਟਰ ਫਸ ਜਾਣੇ,
ਜ਼ਿਮੀਂਦਾਰ ਨੇ ਟਰਾਲੀ ਪਾਈ ਮੇਰੇ ਕਹਿੰਦਾ ਟਰਾਲੀ ਪਾਈ ਟਰੈਕਟਰ ਹੋ ਜਾਂਦੇ ਸੋਚਦਾ।
ਬੰਦੇ ਸੜਨੇ ਸੀ ਨਾਲ ਹੀ।
ਐ ਬੰਬੀ ਦੌਰਾ ਹੋਰਾ ਸਰਦਾਰ ਨਾੜ ਦੇ, ਬਾਕੀ ਸਾਰੇ ਇਦਾਂ ਹੀ ਆ।
ਤੁਸੀਂ ਕਰਨਾ ਇਹ ਯਾਰ
ਫਰਜ਼ ਤਾਂ ਤੁਹਾਡਾ ਨਾ ਅਸੀਂ ਡਿਪਾਰਟਮੈਂਟ ਵੱਲੋਂ ਆਏ ਅੱਜ।
ਡਿਪਾਰਟਮੈਂਟ ਆ ਕੀ ਕਰਨਾ ਇਹ?
ਜੇ ਅਸੀਂ
ਫਿਰ ਕੀ ਕਰਨ ਆਏ ਹੋ? ਦੱਸੋ ਕੀ ਕੀ ਹੱਲ
ਦੱਸੋ।
ਡਿਪਾਰਟਮੈਂਟ ਵੱਲੋਂ ਜੋ ਸਹੂਲਤ ਬਣਦੀ ਹੋਊਗੀ, ਅਸੀਂ ਦਵਾਂਗੇ ਤੁਹਾਨੂੰ ਯਾਰ।
ਕੀਤਾ?
ਯਾਰ ਕਾਹਦੀ ਸਹੂਲਤ ਦੇਣੀ ਹੈ ਤੁਸੀਂ ਯਾਰ?
ਨਹੀਂ ਭਾਜੀ,
ਚਾਰ ਬੰਦੇ ਨਹੀਂ ਇਕੱਠੇ ਕਰ ਸਕਦੇ
ਡਿਪਾਰਟਮੈਂਟ
ਕੀ ਕਰਕੇ ਗਏ?
ਡਿਪਾਰਟਮੈਂਟ ਵਾਲੇ, ਕਾਹਦੀ ਸਹੂਲਤ ਦੇਣੀ ਤੁਹਾਂ?
ਚਲੋ ਕੋਈ ਗੱਲ ਨਹੀਂ,
ਹੱਲ ਕੀ ਇਹਦਾ?
ਐਵੇਂ ਯਾਰ ਬਿਨਾਂ ਰੌਲਾ ਪਾਈ।
ਕੋਈ ਨਹੀਂ, ਕੋਈ ਕੋਈ ਨਹੀਂ ਭਾਈ,
ਯਾਰ ਅਸੀਂ ਰੌਲਾ
ਅਸੀਂ
ਨਹੀਂ ਭਾਈ, ਮੇਰੀ ਗੱਲ ਸੁਣ।
ਹਾਂ ਨਹੀਂ, ਅਸੀਂ ਰੌਲਾ ਪਾਉਣੇ ਆ।
ਰੌਲਾ ਪਾਉਂਦੇ ਆ ਭੈਣ ਚੋਦ, ਦਸ ਕਿਲੋ ਦਾਣੇ ਰੋੜ ਮਰਨ ਤੱਕ ਜਾਂਦੇ ਆ ਲੋਕਾਂ
ਅੱਗ ਲੱਗ ਗਈ, ਹੱਥ ਸੜ ਗਏ ਤੇ ਤੂੰ ਕਹਿੰਦਾ ਰੌਲਾ ਪਾਇਆ।
ਭਾਜੀ, ਮੈਂ ਕੱਲ ਦਾ ਇੱਥੇ ਹੀ ਆ, ਜਦੋਂ ਅੱਗ ਲੱਗੀ
ਦੇ ਤਾਂ ਦਾਣੇ ਰੁੜ ਗਏ ਤੇ ਮਰਨ ਤੱਕ ਗਏ ਨੇ।
ਠੀਕ ਆ ਜੀ ਜੀ
ਸੀ ਉਦੋਂ ਦਾ ਇੱਥੇ ਹੀ ਆ ਮੈਂ।
ਉਹ ਕੋਈ ਕੋਈ ਗੱਲ ਨਹੀਂ,
ਜੀ ਸੜ ਚੱਲੇ ਲੋਕਾਂ ਗਾਂਹ ਹੋ ਕੇ ਸੜਕ ਲਾ ਕੇ ਵੇਖੋ ਸਹੀ ਜਾ ਕੇ।
ਆ ਭਾਜੀ ਉਹਨਾਂ ਨੂੰ ਪੁੱਛੋ, ਮੈਂ ਨਾਲ ਹੀ ਆ।
ਕੋਈ ਨਹੀਂ।
ਤੁਸੀਂ ਆ ਜਾਂਦੇ ਏਸੀ ਗੱਡੀਆਂ 'ਚ ਬਹਿ ਕੇ ਚਲੋਗੇ
ਭਾਜੀ
ਕੱਲ ਵੀ ਇੱਥੇ ਹੀ ਆ।
ਘੁੰਮ ਘਾਮ ਕੇ ਤੁਰ ਜਾਣਾ ਇੱਥੋਂ।
ਉਹਨਾਂ
ਇੱਥੇ ਇੱਥੇ ਆਏ ਸੀ ਕੱਲ ਹੀ ਇੱਥੇ।
ਨੰਬਰ ਨੰਬਰ ਮਹਿੰਦਰ ਨਾਲ ਮਹਿੰਦਰ ਪਾਲਿਆ
ਅਸੀਂ ਵੀ ਇੱਥੇ ਆ ਜਿਨ੍ਹਾਂ ਦੀ ਜੋ ਅਸੀਂ ਤੈਨੂੰ ਕੀ ਕਹਿਤਾ?
ਯਾਰ ਯਾਰ ਮੇਰੀ ਗੱਲ ਸੁਣ, ਅਫਸਰ ਆਏ ਨੇ, ਉਹ ਆਪ ਜਵਾਬ ਦੇਣ
ਨੰਬਰ ਵੀ ਮੁੱਕਾ ਇੱਥੇ ਆਵੇ।
ਨਹੀਂ, ਜੇ ਤੁਸੀਂ ਰਿਆਸਤੀ ਨੂੰ ਨਹੀਂ ਸਾਥ ਸਕਦੇ, ਤਹਿਸੀਲਦਾਰ ਨੂੰ ਨਹੀਂ ਸਾਥ ਸਕਦੇ, ਤੁਹਾਡੇ ਕੋਲ ਕੀ ਆ?
ਤੈਨੂੰ ਸੱਦਣ ਸਹੀ। ਓ ਯਾਰ ਆਹੋ ਸਾਦੇ ਨਹੀਂ, ਤੂੰ ਸੱਦੋ ਸਹੀ ਇਹਨੂੰ।
ਸੱਦੋ ਉਹਨਾਂ ਨੂੰ ਯਾਰ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਵੱਡੇ ਘਰਾਣੇ ਦਾ ਉਹਨਾਂ ਲੈੜ ਜਾਂਦੀ ਸੀ ਉੱਤੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਅ, ਸਭ ਤੋਂ ਪਹਿਲਾਂ ਅੱਜ ਬੜੀ ਅਣਸੁਖਾਵੀਂ ਘਟਨਾ ਬਾਰੇ ਅਸੀਂ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਹਾਂ। ਅੱਜ ਤੋਂ ਇੱਕ ਦੋ ਦਿਨ ਪਹਿਲਾਂ ਕਲਾਨੌਰ ਪਿੰਡ ਦੀ ਇਹ ਜ਼ਮੀਨ ਆ ਜਿੱਥੇ ਰਕਬੇ 'ਚ ਅਸੀਂ ਖੜ੍ਹੇ ਹਾਂ, ਔਰ ਇਸ ਖੇਤੀਬਾੜੀ ਵਾਲੀ ਜ਼ਮੀਨ ਦੇ ਵਿੱਚ ਦੋ ਤਿੰਨ ਸ਼ੈਲਰ ਲੱਗੇ ਹੋਏ ਨੇ ਜਿਨ੍ਹਾਂ ਨੂੰ ਕਮਰਸ਼ੀਅਲ ਜਿਹੜੀ ਲਾਈਨ ਆ ਗਿਆਰਾਂ ਕੇਵੀ ਦਿੱਤੀ ਗਈ ਆ, ਜਿਹੜੀ ਚੌਵੀ ਘੰਟੇ ਸਪਲਾਈ ਦਿੰਦੀ ਆ। ਔਰ ਉਸ ਲਾਈਨ ਦੇ ਵਿੱਚ ਅੱਜ ਜਿਸ ਨੁੱਕਰ ਤੇ ਖੜ੍ਹੇ ਆ, ਇਹਦੇ ਤੇ ਅਸੀਂ ਆਣ ਕੇ ਜਦੋਂ ਸਾਰਿਆਂ ਨੇ ਦੇਖਿਆ ਤੇ ਦੋ ਤਿੰਨ ਜੰਪਰ ਨੇ ਜਿਹੜੇ ਬਹੁਤ ਲੂਜ਼ ਨੇ, ਤੇ ਚਲਦੀ ਹਵਾ ਨਾਲ ਜਦੋਂ ਜੰਪਰ ਉਹ ਜੁੜੇ ਆ, ਜਿਹੜੇ ਆਪਾਂ ਇਸ ਵੀਡੀਓ 'ਚ ਦਿਖਾਵਾਂਗੇ ਵੀ, ਕਲੋਜ਼ ਅਪ 'ਚ ਵੀ ਆਪਾਂ ਫੋਟੋਗ੍ਰਾਫ ਸ਼ੇਅਰ ਕਰ ਸਕਦੇ ਆ, ਉਹਦੇ ਵਿੱਚ ਸਪਾਰਕਿੰਗ ਹੋਈ ਆ, ਬਿਲਕੁਲ ਦਿਖਦੀ ਆ ਜੰਪਰ ਦੇ ਉੱਪਰ ਸਪਾਰਕਿੰਗ ਹੋਈ ਆ। ਔਰ ਇਸ ਨੁੱਕਰ ਤੋਂ ਜਿਹੜੀ ਆ ਹਵਾ ਚੱਲੀ ਆ ਔਰ ਇਹ ਜਿਹੜੀ ਆ ਸਾਊਥ ਵੈਸਟਰਨ ਸਾਈਡ ਨੂੰ ਇਹ ਗਈ ਆ ਔਰ ਇੱਥੋਂ ਤਕਰੀਬਨ ਚਾਰ ਸੌ ਏਕੜ ਰਕਬਾ ਸਾੜ ਕੇ ਇੱਕ ਪਰਾਲੀ ਦੇ ਡੰਪ ਨੂੰ ਅੱਗ ਲੱਗੀ ਆ, ਜਿਹਦੇ ਵਿੱਚ ਬਹੁਤ ਸਾਰੀ ਮਸ਼ੀਨਰੀ ਸੜ ਗਈ ਆ, ਟਰੈਕਟਰ, ਬੇਲਰ, ਫਿਰ ਸੁਪਰ ਸੀਡਰ, ਹੋਰ ਵੀ ਛੋਟੇ ਛੋਟੇ ਸੰਦ ਬਹੁਤ। ਔਰ ਇੰਨਾ ਸ਼ੁਕਰ ਹੈ ਕਿ ਸਾਡਾ ਕੋਈ ਜਾਨੀ ਨੁਕਸਾਨ ਉਹਦੇ ਵਿੱਚ ਨਹੀਂ ਹੋਇਆ। ਹੁਣ ਸਾਰੇ ਜ਼ਿਮੀਂਦਾਰਾਂ ਦਾ ਇੱਥੇ ਰੋਸ ਆ, ਤਕਰੀਬਨ ਇੱਥੋਂ ਚਾਲੀ ਤੋਂ ਪੰਤਾਲੀ ਜ਼ਿਮੀਂਦਾਰ ਆ ਜਿਨ੍ਹਾਂ ਦਾ ਰਕਬਾ ਇੱਥੇ ਸੜਿਆ, ਕਿਸੇ ਦੇ ਵੀਹ ਏਕੜ ਆ, ਕਿਸੇ ਦੇ ਦਸ ਏਕੜ ਆ, ਕਿਸੇ ਦੇ ਚਾਰ ਏਕੜ ਆ। ਸਾਡੀ ਸਰਕਾਰ ਨੂੰ ਇੱਕ ਗੁਜ਼ਾਰਿਸ਼ ਆ ਕਿ ਜਦੋਂ ਵੀ ਇਦਾਂ ਦੀ ਕੋਈ ਇੰਡਸਟਰੀਅਲ ਪਲੈਨਿੰਗ ਕਰਨੀ ਹੈ, ਕਿਸੇ ਕਿਸੇ ਨੁੱਕਰ ਨਾਕਰ ਚਲਾ ਲਿਆ ਕਰਨ। ਇਦਾਂ ਦੀਆਂ ਜਿਹੜੀਆਂ ਲਾਈਨਾਂ, ਕਮਰਸ਼ੀਅਲ ਲਾਈਨਸ ਜਿਹੜੀਆਂ ਦੇਣੀਆਂ ਇੰਡਸਟਰੀ ਦੇ ਵਿੱਚ, ਇਹ ਵਾਜਬ ਨਹੀਂ ਹੈਗੀਆਂ। ਔਰ ਪਤਾ ਨਹੀਂ ਕਿਉਂ ਪ੍ਰਸ਼ਾਸਨ ਜਾਂ ਪਲੈਨਿੰਗ ਬੋਰਡ ਨੂੰ ਇਹ ਗੱਲ ਸਮਝ ਕਿਉਂ ਨਹੀਂ ਲੱਗਦੀ। ਹੁਣ ਇਹਨਾਂ ਗਰੀਬਾਂ ਦਾ ਨੁਕਸਾਨ ਕਰਕੇ ਅਜੇ ਤੱਕ ਕੋਈ ਵੀ ਜ਼ਿੰਮੇਵਾਰ ਬੰਦਾ ਇੱਥੇ ਬੌੜਿਆ ਨਹੀਂ। ਇੱਕ ਖੇਤੀਬਾੜੀ ਮਹਿਕਮੇ ਵਾਲੇ ਵਿਚਾਰੇ ਆ ਜਾਂਦੇ ਆ, ਪਰ ਉਹਨਾਂ ਦੇ ਹੱਥ ਪੱਲੇ ਕੁਝ ਨਹੀਂ, ਨਾ ਉਹਨਾਂ ਦੀ ਕੋਈ ਸੁਣਦਾ ਨਾ ਕੋਈ ਗਿਣਦਾ। ਹੁਣ ਅਜੋਕੇ ਹਾਲਾਤ ਦੇ ਵਿੱਚ ਅਜੇ ਵੀ ਡੰਪ ਦੇ ਵਿੱਚ ਅੱਗ ਬਲ ਰਹੀ ਆ, ਜਿਹਦੇ ਤਹਿਤ ਸਾਡੇ ਚੀਫ ਐਗਰੀਕਲਚਰ ਆਫੀਸਰ ਨੇ ਜਿਹੜਾ ਫਾਇਰ ਡਿਪਾਰਟਮੈਂਟ ਆ ਉਹਦੇ ਜ਼ਿੰਮੇਵਾਰ ਅਫਸਰ ਨੂੰ ਫੋਨ ਕੀਤਾ ਤੇ ਅੱਗੋਂ ਜਵਾਬ ਇਹ ਮਿਲਿਆ ਕਿ ਜੀ ਉਹ ਅਸੀਂ ਤਿੰਨ ਗੱਡੀਆਂ ਪਾਣੀ ਇਹਦੇ ਤੇ ਸੁੱਟਿਆ ਸੀ ਔਰ ਉਹ ਬੁੱਝੀ ਨਹੀਂ, ਇਹ ਜੇਸੀਬੀ ਨਾਲ ਫੋਲਣੀ ਪੈਣੀ ਆ। ਹੁਣ ਸਾਡਾ ਸਵਾਲ ਇਹ ਆ ਕਿ ਇਸ ਨੁੱਕਰ ਤੋਂ ਜੇ ਚਾਰ ਸੌ ਏਕੜ ਨੂੰ ਅੱਗ ਲੱਗੀ ਆ, ਜਿਹਦੇ ਵਿੱਚ ਬਿਲਕੁਲ ਸ਼ਰੇਆਮ ਦਿਖ ਰਿਹਾ ਕਿ ਬਿਜਲੀ ਮਹਿਕਮਾ ਗੁਨਹਗਾਰ ਆ, ਔਰ ਕੀ ਉਹ ਫਾਇਰ ਡਿਪਾਰਟਮੈਂਟ ਜੇ ਉੱਥੋਂ ਅੱਗ ਅੱਗੇ ਵੱਧਦੀ ਆ ਤੇ ਫਾਇਰ ਡਿਪਾਰਟਮੈਂਟ ਜ਼ਿੰਮੇਵਾਰੀ ਲਏਗਾ ਉਸ ਗੱਲ ਦੀ? ਇਹ ਪ੍ਰਸ਼ਾਸਨ ਇਦਾਂ ਕਿਉਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਕਿਉਂ ਬਾਰ-ਬਾਰ ਦੌੜਦੇ ਆ? ਜੇ ਕਿਸੇ ਜ਼ਿਮੀਂਦਾਰ ਕੋ ਇੱਕ ਪੋਲ ਟੁੱਟ ਜਾਂਦਾ ਆ, ਉਹਨੂੰ ਹਜ਼ਾਰਾਂ ਹੀ ਰੁਪਈਆ ਬਿਜਲੀ ਮਹਿਕਮਾ ਜੁਰਮਾਨਾ ਪਾਉਂਦਾ ਆ। ਅੱਜ ਉਸ ਬਿਜਲੀ ਮਹਿਕਮੇ ਦੀ ਅਣਗਹਿਲੀ ਕਰਕੇ, ਜੰਪਰ ਢਿੱਲੇ ਹੋਣ ਕਰਕੇ, ਸਪਾਰਕਿੰਗ ਹੋਣ ਕਰਕੇ ਜਿਹੜੀ ਇਹ ਚਾਰ ਸੌ ਏਕੜ ਕਣਕ ਸੜੀ ਆ, ਡੰਪ ਸੜਿਆ, ਮਸ਼ੀਨਰੀ ਸੜੀ ਆ। ਸਾਡੀ ਇਹ ਗੁਜ਼ਾਰਿਸ਼ ਹੈ ਕਿ ਇਹ ਟੋਟਲ ਇਹਦਾ ਮੁਆਇਨਾ ਕਰਾ ਕੇ ਜਿੰਨਾ ਹਰਜਾਨਾ ਬਣਦਾ ਆ ਉਹ ਹਰਜਾਨਾ ਬਣਾ ਕੇ ਤੇ ਬਿਜਲੀ ਮਹਿਕਮੇ ਨੂੰ ਉਹ ਜਿਹੜਾ ਹਰਜਾਨਾ ਪਾਇਆ ਜਾਵੇ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹੋਵਾਂਗੇ। ਜੇ ਸਾਡੀ ਗੱਲ ਸੁਣੀ ਜਾਂਦੀ ਹੈ, ਮੰਨੀ ਜਾਂਦੀ ਹੈ, ਫਿਰ ਅਸੀਂ ਮੰਨਾਂਗੇ ਕਿ ਇਹ ਬਦਲਾਅ ਦੀ ਸਰਕਾਰ ਹੈ, ਨਹੀਂ ਤੇ ਭਾਈ ਪਰਨਾਲਾ ਉੱਥੇ ਦਾ ਉੱਥੇ ਹੈ। ਸਾਡੇ ਵੱਲੋਂ ਅਸੀਂ ਰੋਸ ਵੀ ਕਰਾਂਗੇ, ਅਸੀਂ ਮੁਜ਼ਾਹਰੇ ਵੀ ਕਰਾਂਗੇ ਜੇ ਸਾਡੀ ਗੱਲ ਨਾ ਸੁਣੀ ਗਈ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਪਣੇ ਅੱਜ ਕੱਲ੍ਹ ਜਿਹੜੇ ਆਪਣੇ ਕੋਲ, ਕਿਉਂਕਿ ਆਪਣੇ ਕੋਲ ਐਮਰਜੈਂਸੀ ਚ ਕੀ ਹੁੰਦਾ ਕਿ ਆਪਣੇ ਕੋਲ ਜਿੰਨੇ ਵੀ ਟੈਂਕ ਹੁੰਦੇ ਆ,
ਟੈਂਕ ਸਰ, ਟੈਂਕ ਹੈਗੇ, ਟੈਂਕ
ਤਾਈਂ ਭਰੇ, ਤਾਈਂ ਭਰੇ, ਤਾਈਂ ਭਰੇ, ਤਾਈਂ ਬਚਾਅ ਹੋ ਜਾਣਾ।
ਇਹ ਨਹੀਂ ਹਵਾ ਇੰਨੀ ਤੇਜ਼ ਕੱਖ ਨਹੀਂ ਕੀਤਾ।
ਅੱਗ ਟੱਚ ਹੋਈ, ਉਹ ਚਲਾ ਜੇ ਟੱਚ ਹੋਇਆ ਇਹਦਾ
ਅੱਗ ਲੱਗੀ ਆ,
ਸਰ ਬੇਨਤੀ ਇਹ ਆ
ਸਟੇ ਨਾਲ ਸਟੇ ਤੇ ਲੱਗ ਹੋਇਆ
ਢਿੱਲਾ ਹੀ ਬੜਾ ਤੇ ਵੱਜਦਾ ਹਵਾ
ਲੱਭਦਾ, ਕਾਲਾ ਕਾਲਾ ਲੱਭ ਲਿਆ ਲੱਭਣ ਡਿਆ। ਜੀ ਫਿਰ ਪੁੱਛਣ ਨੂੰ ਡਿੱਗ ਪਈ ਉੱਥੇ। ਹਾਂ, ਮੇਰੇ ਨਾਲ ਆ ਮਿੱਟੀ ਮਿੱਟੀ ਜ਼ਿਆਦਾ ਪੈਰਾ ਪੈਰਾ ਇੱਥੇ ਵੀ ਡਿੱਗਾ ਹੋਏਗਾ।
ਨਹੀਂ, ਇੱਥੇ ਕਿਤੇ ਡਿੱਗੀ, ਉਹ ਹਵਾ ਨਾਲ ਚੰਗਿਆੜਾ ਹੀ ਉੱਥੇ ਚਲ ਗਿਆ।
ਇੱਕ ਇੱਥੇ ਵੀ ਡਿੱਗਾ ਹੋਏਗਾ।
ਤੁਸੀਂ ਕਰਨ ਆਏ ਯਾਰ?
ਫਰਜ਼ ਤਾਂ ਤੁਹਾਡਾ ਨਾ, ਅਸੀਂ ਡਿਪਾਰਟਮੈਂਟ ਵੱਲੋਂ
ਡਿਪਾਰਟਮੈਂਟ ਆ, ਕੀ ਕਰਨਾ
ਕੀ ਕਰਨਾ ਆਏ ਹੋ ਦੱਸੋ, ਕੀ ਦੱਸੋ, ਕੀ ਹੱਲ ਕੀਤਾ?
ਬਣਦੀ ਹੋਊਗੀ, ਅਸੀਂ ਦਵਾਂਗੇ ਤੁਹਾਨੂੰ।
ਕਾਹਦੀ ਸਹੂਲਤ ਦੇਣੀ ਯਾਰ?
ਚਲੋ
ਹੱਲ ਕੀ ਇਹਦਾ?
ਐਵੇਂ ਯਾਰ
ਕੋਈ ਨਹੀਂ, ਕੋਈ ਨਹੀਂ ਭਾਈ।
ਯਾਰ ਅਸੀਂ ਰੌਲਾ ਨਹੀਂ, ਅਸੀਂ ਰੌਲਾ ਪਾਉਣਾ, ਅੱਗ ਲੱਗ ਗਈ ਰੌਲਾ ਪਾਇਆ।
ਨਹੀਂ ਭਾਈ, ਮੈਂ ਕੱਲ ਦਾ ਇੱਥੇ ਹੀ ਆ,
ਜੀ ਜੀ ਸੜ ਚੱਲੇ ਲੋਕਾਂ ਦਾ ਸੜਕ ਲਾ ਕੇ ਵੇਖੋ ਸਹੀ ਜਾ ਕੇ। ਤੁਸੀਂ ਆਏ ਦੇ ਏਸੀ ਗੱਡੀਆਂ 'ਚ ਬਹਿ ਕੇ ਚਲੋਗੇ, ਘੰਟਾ ਤੁਰ ਜਾਣਾ ਇੱਥੋਂ।
ਕੱਲ ਵੀ
ਉਹਨਾਂ
ਆਏ ਸੀ ਕੱਲ ਹੀ ਇੱਥੇ।
ਨੰਬਰ ਅਸੀਂ
ਅਸੀਂ ਤੈਨੂੰ ਕੀ ਕਹਿਤਾ ਯਾਰ? ਮੇਰੀ ਗੱਲ ਸੁਣ, ਅਫਸਰ ਆਏ ਨੇ, ਉਹ ਆਪ ਜਵਾਬ ਦੇਣ,
ਨਹੀਂ, ਤਹਿਸੀਲਦਾਰ ਨੂੰ ਨਹੀਂ ਸਾਧ ਸਕਦੇ, ਤੁਹਾਡੇ ਕੋਲ ਕੀ ਆ? ਸੱਦੋ ਉਹਨਾਂ ਨੂੰ।
ਆਹੋ, ਨਹੀਂ, ਤੁਸੀਂ ਸੱਦੋ ਸਹੀ ਇਹਨੂੰ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ ਸਰ ਜੀ, ਕੱਲ ਮੰਦਭਾਗੀ ਘਟਨਾ ਨੂੰ ਵਾਪਰੀ ਹੈ, ਉਹਦਾ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਬੜੀ ਦੁੱਖ ਦੀ ਗੱਲ ਆ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿਸਾਨ ਵੀਰਾਂ ਦਾ, ਤੇ ਉਹਦੇ ਵਾਸਤੇ ਆਪਾਂ ਕੱਲ ਅੱਜ ਕੱਲ ਮੈਂ ਤੇ ਮੇਰਾ ਸਟਾਫ ਹੀ ਨਾਲ ਗਏ ਸਾਰੇ। ਇਸ ਕੰਮ 'ਚ ਆਪਾਂ ਕਾਰਵਾਈ ਪਾਈ ਆ। ਸ਼ਾਮ ਤੱਕ ਵੀ ਆਪਾਂ ਉੱਥੇ ਰਹੇ ਆ, ਅੱਗ ਬੁਝਣ ਤੱਕ ਉੱਥੇ ਆਪਾਂ ਸਾਈਡ ਤੇ ਰਹੇ ਆ। ਉਸ ਤੋਂ ਬਾਅਦ ਅੱਜ ਅੱਡੇ ਵਧੀਆ ਨਿਗਰਾਨ ਇੰਜੀਨੀਅਰ ਮੰਡਲ ਧਾਰੀਵਾਲ ਉਹ ਆਏ, ਉਹਨਾਂ ਨਾਲ ਮੌਕਾ ਦੇਖ ਕੇ ਆਏ ਆ। ਉੱਥੇ ਜਿਹੜੇ ਕਿਸਾਨ ਵੀਰ ਆ, ਉਹਨਾਂ ਨੂੰ ਆਪਾਂ ਵਿਸ਼ਵਾਸ ਦਵਾਇਆ ਕਿ ਜੋ ਵੀ ਤੁਹਾਨੂੰ ਇਨਸਾਫ ਦਿੱਤਾ ਜਾਏਗਾ। ਤੇ ਅੰਦਾਜ਼ਾ ਜਿਹੜਾ ਲਗਾਇਆ ਗਿਆ ਮੈਕਸੀਮਮ, ਉਹ ਜ਼ਿਆਦਾਤਰ ਨਾੜ ਸੀਗਾ ਜਿੱਥੋਂ ਅੱਗ ਸ਼ੁਰੂ ਹੋਈ ਆ, ਤੇ ਕਾਰਨ ਜਿਹੜੇ ਉਹ ਨੇ ਸਪਸ਼ਟ ਨਹੀਂ ਕਰ ਸਕਦੇ ਆਪਾਂ ਵੀ ਕਿਹਦੇ ਕਾਰਨ ਹੋਈ, ਕਿਉਂਕਿ ਮੌਕੇ 'ਤੇ ਜਦੋਂ ਮੇਰੀ ਗੱਲ ਹੋਈ ਆ ਸੰਬੰਧਿਤ ਜੇਈ ਨਾਲ, ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਸਾਈਡ ਲਾਈਨ ਚੱਲਦੀ, ਇਹਦੀ ਸਾਈਡ ਤੇ ਮੈਂ ਜਿਹੜਾ ਟੀ ਉਹ ਆਪਣਾ ਕੱਟਿਆ ਸੀਗਾ, ਸਪਲਾਈ ਇਸ ਸਾਈਡ ਤੇ ਬੰਦ ਸੀ। ਬਾਕੀ ਫਿਰ ਵੀ ਇਹਦੀ ਆਪਾਂ ਸਾਰੀ ਘੋਖ ਕਰਕੇ ਜੋ ਵੀ ਹੈਗਾ ਉੱਦਾਂ ਕਾਰਵਾਈ
ਪਰ ਕਿਸਾਨ ਇਸ ਬਹਿਸ ਤੇ ਬਹਿਸ ਕਰ ਰਹੇ ਆ, ਉਹ ਕਹਿੰਦੇ ਵੀ ਉਹਨਾਂ ਸਾਨੂੰ ਦਿਖਾ ਰਹੇ ਵੀ ਆਹ ਜੀ ਆਹ ਥੋੜ੍ਹਾ ਸਰਕਲ ਸ਼ਾਰਟ ਹੋਇਆ।
ਹਾਂ, ਸਰਕਟ ਸ਼ਾਰਟ ਹੋਇਆ, ਉਹਦੀ ਸਾਰੀ ਇਨਵੈਸਟੀਗੇਸ਼ਨ ਮੌਕਾ ਦੇਖ ਰਹੇ ਹਾਂ, ਐਕਸਐਸ ਸਾਹਿਬ ਦੇ ਨਾਲ ਦੇਖ ਰਹੇ ਹਾਂ ਆਪਾਂ, ਤੇ ਇੱਥੋਂ ਦਫ਼ਤਰੀ ਰਿਕਾਰਡ ਸਾਰਾ ਜਿਹੜਾ ਘੋਖ ਲੈਂਦੇ ਆ, ਉਹਦੇ ਹਿਸਾਬ ਨਾਲ ਜੋ ਰਿਪੋਰਟ ਬਣਦੀ ਬਣਾ ਦਿੱਤੀ।